ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਜੀ ਆਇਆਂ ਨੂੰ। ਫਰੀਦ ਵਰਕਸ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦਾ ਆਪਣਾ ਜੋ ਵਿਸ਼ਾ ਹੈ, ਅੱਜ ਦਾ ਵਿਸ਼ਾ ਹੈ ਜੋ ਸੱਜਣ ਮਿੱਤਰ, ਕੋਈ ਵੀਰ ਭਰਾ ਕੋਠੀ ਜਾਂ ਹਵੇਲੀ ਬਣਾਉਣਾ ਚਾਹੁੰਦਾ, ਉਹ ਆਪਾਂ ਠੇਕੇਦਾਰ ਸਰੀਏ ਵਾਲੇ ਤੋਂ ਆ, ਉਸ ਵੀਰ ਨਾਲ ਤੁਹਾਨੂੰ ਮਿਲਾਉਣ ਲੱਗੇ ਆ। ਉਹ ਵੀਰ ਸਾਹਮਣੇ ਇੱਕ ਨਵੀਂ ਹਵੇਲੀ ਤਿਆਰ ਹੋਈ ਜਾਂਦੀ ਹੈ। ਨਵੀਂ ਹਵੇਲੀ ਪੁਰਾਣੀ ਕੋਠੀ ਤੋਂ, ਜਾਣੀ ਪੁਰਾਣੀ ਕੋਠੀ ਨੂੰ ਮੋਡੀਫਾਈ ਕਰਕੇ ਨਵੀਂ ਹਵੇਲੀ ਦਾ ਰੂਪ ਦੇਤਾ ਉਹਨੂੰ। ਆਹ ਵੇਖੋ, ਨਵੀਂ ਹਵੇਲੀ ਦਾ ਰੂਪ ਦੇਤਾ ਤੇ ਜਮਾਂ ਕਮਾਲਾਂ ਕੀਤੀਆਂ ਪਈਆਂ। ਸਿੱਧੂ ਮੂਸੇ ਵਾਲੇ ਦੀ ਕੋਠੀ ਦਾ ਇਹ ਭੁਲੇਖਾ ਪਾਉਂਦੀ ਹੈ ਕੋਠੀ। ਪਹਿਲਾਂ ਕੋਈ ਟਾਈਮ ਪਹਿਲਾਂ, ਅੱਜ ਤੋਂ ਸਾਲ ਕੁ ਪਹਿਲਾਂ ਕੋਠੀਆਂ ਇਸ ਤਰ੍ਹਾਂ ਤਿਆਰ ਹੁੰਦੀਆਂ ਸੀਗੀਆਂ। ਉਦੋਂ ਇਹਨਾਂ ਕੋਠੀਆਂ ਦਾ ਟ੍ਰੈਂਡ ਸੀਗਾ। ਜੋ ਅੱਜ ਕੱਲ੍ਹ ਹਵੇਲੀਆਂ ਦਾ ਟ੍ਰੈਂਡ ਚੱਲ ਪਿਆ, ਸਮਾਂ ਬਦਲ ਗਿਆ। ਸਮਾਂ ਬਦਲਣ ਦੇ ਨਾਲ ਹਵੇਲੀਆਂ ਦਾ ਟ੍ਰੈਂਡ ਬਣ ਗਿਆ। ਇਹਦੇ ਵਿੱਚ ਪੁਰਾਣੀ ਕੋਠੀ ਨੂੰ ਮੋਡੀਫਾਈ ਕੀਤਾ, ਜਿਵੇਂ ਜਾਲੀ ਲੱਗ ਗਈ, ਉੱਪਰ ਜਾਲੀ ਲੱਗ ਗਈ, ਸਾਈਡ ਤੇ ਪਾਵੇ ਲੱਗੇ ਆ। ਬਾਕੀ ਆਪਾਂ ਉਹਨਾਂ ਵੀਰਾਂ ਨਾਲ ਗੱਲਬਾਤ ਕਰਦੇ ਹਾਂ ਕੀ ਕੀ ਲੁੱਕ ਨਵੀਂ ਦਿੱਤੀ ਆ, ਨਿਊ ਨਿਊ ਲੁੱਕ ਦਿੱਤੀ ਆ। ਇਹਨਾਂ ਵੀਰਾਂ ਦੀ ਖਾਸੀਅਤ ਇਹ ਆ ਠੇਕੇਦਾਰਾਂ ਦੀ ਕਿ ਊਂ ਤਾਂ ਇਹ ਠੇਕੇ ਦੇ ਉੱਪਰ ਵੀ ਪਰ ਸਕੁਏਅਰ ਫੁੱਟ ਦੇ ਹਿਸਾਬ ਨਾਲ ਵੀ ਕੋਠੀਆਂ ਹਵੇਲੀਆਂ ਬਣਾ ਦਿੰਦੇ ਹਨ, ਪਰ ਜੋ ਇਹ ਹਵੇਲੀ ਤਿਆਰ ਹੋਈ ਜਾਂਦੀ ਆ, ਇਹ ਹਵੇਲੀ ਥੱਲੇ ਬਿਲਡਿੰਗ ਪੁਰਾਣੀ ਬਣੀ ਸੀ, ਜਾਣੀ ਉੱਪਰੋਂ ਉੱਪਰ ਉਹਨਾਂ ਨੇ ਨਵੀਂ ਬਣਾਤੀ ਆ, ਪੋਰਸ਼ਨ ਨਵੇਂ ਬਣਾਤੇ ਆ, ਡਿਜ਼ਾਈਨ ਨਵਾਂ ਬਣਾਤਾ। ਟੋਟਲ ਮਟੀਰੀਅਲ ਠੇਕੇਦਾਰ ਦਾ, ਜੋ ਮੁੰਡਾ ਕੋਠੀ ਬਣਾ ਰਿਹਾ ਮਿਸਤਰੀ, A to Z ਥੱਲੇ ਤੋਂ ਲੈ ਕੇ ਉੱਪਰ ਤੱਕ ਰੰਗ, ਪੇਂਟ, ਜੋੜੀਆਂ, ਪੱਲੇ, ਬਿਜਲੀ ਫਿਟਿੰਗ, ਪਲੰਬਰ ਦਾ ਕੰਮ, ਫਰਸ਼ਾਂ ਤੱਕ ਉਸ ਵੀਰ ਦੀ ਜ਼ਿੰਮੇਵਾਰੀ ਆ। ਉਸ ਵੀਰ ਨਾਲ ਆਪਾਂ ਕਰਦੇ ਹਾਂ ਗੱਲਬਾਤ ਵੀ ਕੀ ਰੇਟ ਲੈਂਦੇ ਆ, ਕਿਹੜਾ ਕਿਹੜਾ ਮਟੀਰੀਅਲ ਲੈਂਦੇ ਆ। ਫੁੱਲ ਜਾਣਕਾਰੀ ਦੇ ਅਨੁਸਾਰ ਆਪਾਂ ਇਹ ਵੀਡੀਓ ਬਣਾਉਣ ਲੱਗੇ ਆ ਤੇ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ ਨਵਾਂ ਵਿਸ਼ਾ, ਨਵਾਂ ਟੌਪਿਕ ਆ। ਜੇ ਚੰਗੀ ਲੱਗੀ, ਅੱਗੇ ਵਾਸਤੇ ਇਸ ਤਰ੍ਹਾਂ ਦੀਆਂ ਵੀਡੀਓ ਆਪਾਂ ਬਣਾਇਆ ਕਰਾਂਗੇ। ਆਪਾਂ ਮਿਲਦੇ ਹਾਂ ਠੇਕੇਦਾਰ ਵੀਰ ਦੇ ਨਾਲ, ਬਾਈ ਨੂੰ ਪੁੱਛਦੇ ਹਾਂ ਕਿਹੜਾ ਪਿੰਡ ਆ ਤੇ ਕੀ ਆਪਣਾ ਰੇਟ ਚੱਲਦਾ ਕੋਠੀ ਜਾਂ ਹਵੇਲੀ ਤਿਆਰ ਕਰਨ ਦਾ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਜ਼ਰੂਰ ਵੇਖਿਆ ਕਰੋ।
ਹਾਂਜੀ ਬਾਈ ਜੀ, ਆਪਣਾ ਕਿਹੜਾ ਪਿੰਡ ਆ ਤੇ ਕੀ ਨਾਂ ਜੀ?
ਮੇਰਾ ਪਿੰਡ ਸਰੀਏ ਵਾਲਾ ਜੀ, ਭਗਤਾ ਭਾਈ ਦੇ ਨਾਲ।
ਠੀਕ ਆ ਜੀ।
ਭਗਤਾ ਭਾਈ ਮਸ਼ੀਨਾਂ ਮਸ਼ਹੂਰ ਆ ਉੱਥੇ, ਭੂਤਾਂ ਵਾਲਾ ਖੂਹ ਮਸ਼ਹੂਰ ਹੈ ਇੱਕ ਸਾਡੇ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ, ਤੇ ਬਠਿੰਡਾ ਜ਼ਿਲ੍ਹਾ ਜੀ ਇਹ।
ਠੀਕ ਆ ਜੀ।
ਬਠਿੰਡੇ ਜ਼ਿਲ੍ਹੇ ਦਾ ਪਿੰਡ ਸਰੀਏ ਵਾਲਾ। ਮੇਰਾ ਨਾਂ ਹੈਗਾ ਜੀ, ਪੱਕਾ ਨਾਂ ਤਾਂ ਸੁਰਿੰਦਰ ਸਿੰਘ ਹੈ ਜੀ, ਤੇ ਉਹ ਕੱਚਾ ਨਾਂ ਮੈਨੂੰ ਰਾਜੂ ਠੇਕੇਦਾਰ ਦੇ ਨਾਂ ਤੇ ਜਾਣਿਆ ਜਾਂਦਾ ਜੀ।
ਅੱਛਾ ਜੀ। ਓਕੇ। ਠੀਕ ਹੈ ਜੀ।
ਹਾਂਜੀ, ਤੇ ਇਹ ਕੰਮ ਸਾਡਾ ਜਿਵੇਂ ਵੈਦ ਮਟੀਰੀਅਲ ਚੱਲ ਰਿਹਾ ਜੀ।
ਹਾਂਜੀ ਹਾਂਜੀ।
ਵੈਦ ਮਟੀਰੀਅਲ ਕੰਮ ਦੇ ਵਿੱਚ ਰੇਟ ਹੁੰਦੇ ਆ ਮੈਪ ਦੇ ਹਿਸਾਬ ਨਾਲ ਜੀ।
ਠੀਕ ਹੈ ਜੀ।
ਜਿਵੇਂ ਕੋਈ ਹਿਸਾਬ ਨਾਲ ਕੰਮ ਕਰਾਉਣਾ ਚਾਹੁੰਦਾ, ਕੋਈ ਰੰਗ ਤੋਂ ਬਿਨਾਂ ਕਰਾਉਣਾ ਚਾਹੁੰਦਾ ਤਾਂ ਉਸ ਹਿਸਾਬ ਨਾਲ ਹੋ ਜਾਂਦਾ ਜੀ।
ਹਾਂਜੀ।
ਟੋਟਲ ਕੰਪਲੀਟ ਕਰਾਉਣਾ ਜਿਵੇਂ ਜੀ, ਇਹਦੇ ਵਿੱਚੋਂ ਰੇਲਿੰਗ ਬਾਹਰ ਰਹਿ ਗਈ ਇੱਕ ਤਾਂ ਜੀ, ਤੇ ਇੱਕ ਜਿਹੜੀ ਟਾਇਲ ਆ ਉਹ ਸਾਡੀ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਤੀਹ ਕੁ ਰੁਪਈਏ ਤੋਂ ਲੈ ਕੇ ਚਾਲੀ ਪੰਤਾਲੀ ਰੁਪਈਏ ਤੀਕ ਅਸੀਂ ਲਾ ਕੇ ਦੇਣੀ ਹੈ ਕੋਠੀ ਦੇ ਵਿੱਚ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਇਹ ਤੋਂ ਵੱਧ ਲਾਉਣੀ ਹੈ ਘਰ ਵਾਲੇ ਨੇ, ਉਹ ਅੱਡ ਅੱਡ ਹੋ ਗਿਆ ਜੀ।
ਠੀਕ ਹੈ ਜੀ।
ਹੈ ਨਾ ਜੀ, ਉਹਨਾਂ ਨੇ ਵਿੱਚੋਂ ਪੇਮੈਂਟ ਪਾ ਦੇਣਗੇ ਜਾਂ ਅਸੀਂ ਆਪਦੇ ਰੇਟ ਦੇ ਵਿੱਚ ਥੋੜ੍ਹਾ ਜਿਹਾ ਉਵੇਂ ਕਰ ਲੈਂਦੇ ਹਾਂ।
ਠੀਕ ਹੈ ਜੀ।
ਉਹ ਲਗਭਗ ਜਿਵੇਂ ਆਹ ਕੰਮ ਸਾਡਾ ਹੋ ਰਿਹਾ ਜੀ, ਇਹਦਾ ਰੇਟ ਹੈਗਾ ਅਠਾਰਾਂ ਸੌ ਰੁਪਈਆ ਪਰ ਪਰ ਸਕੁਏਅਰ ਫੁੱਟ ਜੀ।
ਅਠਾਰਾਂ ਸੌ ਠੀਕ ਹੈ ਜੀ।
ਹਾਂਜੀ, ਇਹ ਅਠਾਰਾਂ ਸੌ ਦੇ ਵਿੱਚ ਅਸੀਂ ਇਹਨਾਂ ਨੂੰ ਟੋਟਲ ਪਲਾਸਟਰ, ਜਿੱਥੇ ਵੀ ਕਿਤੇ ਕੋਈ ਇੱਟ ਅਸੀਂ ਨੰਗੀ ਨਹੀਂ ਛੱਡਣੀ, ਸਭ 'ਤੇ ਮਸਾਲਾ ਲੱਗਿਆ ਹੋਊਗਾ।
ਅੱਛਾ ਜੀ। ਹਾਂਜੀ ਹਾਂਜੀ।
ਫਿਰ ਇਹ ਤੋਂ ਬਾਅਦ ਪੇਂਟ ਹੋਊਗਾ ਜੀ, ਟੋਟਲ ਵਾਲ ਪੁੱਟੀ ਹੋਊਗੀ, ਵਾ- ਵਾਲ ਪੁੱਟੀ ਵਾਟਰਪ੍ਰੂਫ ਵਰਤਣੀ ਹੈ ਜੀ।
ਹਾਂਜੀ।
ਸੀਮੈਂਟ ਵਾਟਰਪ੍ਰੂਫ ਵਰਤਣਾ ਇਹਦੇ 'ਚ ਟੋਟਲ ਜੀ।
ਠੀਕ ਹੈ ਜੀ।
ਤੇ ਬਾਕੀ ਜਿਵੇਂ ਹੁਣ ਆਪਣਾ ਚੁਗਾਠਾਂ ਸੀਗੀਆਂ, ਉਹ ਟਾਟਾ ਦੀ ਸ਼ੀਟ ਹੋ ਗਈ ਉਹਦੇ ਵਿੱਚ।
ਹਾਂਜੀ।
ਤੇ ਬੋਰਡ ਤੱਕ ਵਧੀਆ, ਪੈਪ ਵਧੀਆ ਵਰਤਣੀ ਹੈ ਜਿਹੜੀ ਲੈਂਟਰ ਦੇ ਵਿੱਚ ਵੀ ਪੈਣੀ ਆ।
ਠੀਕ ਹੈ ਜੀ।
Total product A to Z ਸਾਡਾ ਰਿਟਨ ਦੇ ਵਿੱਚ ਉਸ ਹਿਸਾਬ ਨਾਲ ਉਹਦਾ ਬਣਾਇਆ ਵਾ ਇੱਕ ਵੀ ਉਹਦੇ ਵਿੱਚੋਂ ਅਸੀਂ ਸਾਰਾ ਕੁਛ ਕੰਪਲੀਟ ਉਸ ਹਿਸਾਬ ਨਾਲ ਦੇਣਾ, ਸਮਾਨ ਇੱਕ ਤੋਂ ਇੱਕ ਵਧੀਆ ਲਾ ਕੇ ਦੇਣਾ ਜੀ।
ਹੂੰ। ਠੀਕ ਹੈ ਜੀ।
ਜਦੋਂ ਮਾਲਕ ਰੇਟ ਭਰ ਰਿਹਾ ਤਾਂ ਸਮਾਨ ਦੇ ਵਿੱਚ ਸਾਡੇ ਵੱਲੋਂ ਕੋਈ ਬੇਈਮਾਨੀ ਨਾ ਹੋਊਗੀ ਜੀ।
ਹਾਂਜੀ। ਠੀਕ ਹੈ।
ਹਾਂਜੀ, ਤੇ ਬਾਕੀ ਜਿਵੇਂ ਹੁਣ ਆਪਣਾ ਕੰਮ ਟੋਟਲ ਇਹਦੇ ਵਿੱਚ ਬੋਲਡਿੰਗ ਆ ਗਈ, ਗਰਿੱਲਾਂ ਆ ਗਈਆਂ, ਜਿੱਥੇ ਜਿੱਥੇ ਵੀ ਆ ਉਹ ਸਾ- ਸਾਰਾ ਕੰਮ ਕੰਪਲੀਟ ਹੋਊਗਾ ਜੀ।
ਹਾਂਜੀ ਹਾਂਜੀ। ਠੀਕ।
ਹਾਂਜੀ, ਤੇ ਜੋੜੀਆਂ ਦੇ ਵਿੱਚ ਲੱਕੜ ਘਰ ਵਾਲੇ ਨੂੰ ਨਾਲ ਲਿਜਾ ਕੇ ਵਧੀਆ ਲੱਕੜ ਲੈ ਕੇ ਆਂਦੀ ਜਾਊਗੀ।
ਠੀਕ ਹੈ ਜੀ।
ਤੇ ਘਰ ਵਾਲਿਆਂ ਦੀ ਚੁਆਇਸ ਹੋਊਗੀ, ਜਿਵੇਂ ਵੀ ਆਹ ਲੱਕੜ ਲਾਉਣੀ ਆ ਜਾਂ ਆਹ ਪੱਲੇ ਲਾਉਣੇ ਆ, ਇਕੱਲੀ ਸਾਗਵਾਨ ਤੋਂ ਬਿਨਾਂ।
ਹੂੰ।
ਜਿਵੇਂ ਅਸੀਂ ਹੁਣ ਜੰਮੂ ਦੀ ਕੈਲ ਹੋ ਗਈ, ਇਹ ਵੱਧ ਵਰਤਦੇ ਆ ਜੀ, ਹੈ ਨਾ।
ਹੂੰ। ਠੀਕ ਹੈ ਜੀ।
ਜੰਮੂ ਦੀ ਕੈਲ ਹੋ ਗਈ, ਤੇ ਇਹ ਤੋਂ ਬਾਅਦ ਆ ਗਏ ਜਿਵੇਂ ਆਪਣੇ ਪੱਲੇ ਫਲੱਸ਼ ਡੋਰ ਬਣਾਉਂਦੇ ਆ ਜੀ।
ਹਾਂਜੀ।
ਫਲੱਸ਼ ਡੋਰ ਪੱਲਿਆਂ ਦੇ ਵਿੱਚ ਇਉਂ ਹੁੰਦਾ, ਸਨਮੇਕਾ ਸਨਮੋਕਾ ਜਿਵੇਂ ਦੀ ਅਗਲਾ ਪਸੰਦ ਕਰਦਾ ਜੀ, ਉਸ ਤਰ੍ਹਾਂ ਦੇ ਹਨਾ ਚੱਲੀ ਜਾਂਦੇ ਕੰਮ।
ਹੂੰ। ਹਾਂਜੀ ਹਾਂ। ਹੂੰ ਹੂੰ।
ਹੁਣ ਇਹ ਘਰ ਵਾਲਾ ਵੀ ਮੁੰਡਾ ਬਾਹਰ ਸੀਗਾ ਜੀ, ਤੇ ਉਹ ਬਾਹਰਲਿਆਂ ਨੂੰ ਥੋੜ੍ਹਾ ਜਿਹਾ ਇਹਦੇ 'ਚ ਵੱਧ ਸੌਖਾ ਹੋ ਜਾਂਦਾ ਜੀ।
ਅੱਛਾ, ਹਾਂਜੀ। ਹਾਂਜੀ, ਬਣਾਉਣੇ ਸੌਖੇ ਨੇ।
ਉਹਨਾਂ ਨੂੰ ਉੱਧਰੋਂ ਵਧੀਆ ਜਦੋਂ ਠੇਕੇਦਾਰ ਮਿਲ ਜੇ ਤੇ ਆਰਕੀਟੈਕਟ ਵਧੀਆ ਮਿਲ ਜੇ ਜੀ, ਤੇ ਜਿਵੇਂ ਉਹਨਾਂ ਦੇ ਮਾਇੰਡ ਦੇ ਵਿੱਚ ਹੁੰਦਾ ਉਸੇ ਤਰ੍ਹਾਂ ਦਾ ਕੰਮ ਮਿਲ ਜਾਂਦਾ ਆਪਣੇ ਨੂੰ ਜੀ।
ਹੂੰ। ਠੀਕ ਹੈ ਜੀ।
ਹਾਂ, ਕ ਜਦੋਂ ਵੀ ਉਹ ਆਉਣਗੇ, ਸਾਲ ਤੱਕ ਆਉਣ, ਛੇ ਮਹੀਨਿਆਂ ਤੱਕ ਆਉਣ, ਉਹਨਾਂ ਨੂੰ ਆ ਕੇ ਐਂ ਡਾਊਟ ਨਹੀਂ ਲੱਗਦਾ ਵੀ ਆਹ ਚੀਜ਼ ਇੱਥੇ ਅਸੀਂ ਕਰਾਉਣੀ ਸੀ ਤੇ ਇਹ ਰਹਿ ਗਈ।
ਹੂੰ। ਹੂੰ। ਯਾਨੀ ਕੰਮ ਜਮਾਂ ਓਕੇ ਹੋਊਗਾ।
ਹਾਂ ਹਾਂਜੀ, ਹਾਂ ਹਾਂ, ਟੋਟਲੀ ਟੋਟਲ।
ਠੀਕ ਹੈ ਜੀ।
ਹਾਂਜੀ ਹਾਂ।
ਲਓ ਬਾਈ ਜੀ, ਜੇ ਕਿਸੇ ਨੇ ਆਪਣੀ ਹਵੇਲੀ ਤਿਆਰ ਕਰਾਉਣੀ ਆ ਜਾਂ ਕੋਈ ਮਕਾਨ ਬਣਾਉਣਾ, ਇਸ ਬਾਈ ਜੀ ਨਾਲ ਕਰੋ ਸੰਪਰਕ।
ਫੁੱਟਾਂ ਦੇ ਹਿਸਾਬ ਨਾਲ ਬਾਈ ਜੀ ਪੈਸੇ ਲੈਂਦੇ ਆ। ਆਪਾਂ ਸੁਣ ਸਾਰੀ ਗੱਲਬਾਤ ਕਰ ਹੀ ਲਈ ਆ, ਤੁਸੀਂ ਅੱਗੇ ਸਾਰੀ ਵੀਡੀਓ ਵੇਖਿਆ ਜੋ। ਅਤੇ ਇਕੱਲੇ ਆਪਾਂ ਪੇਮੈਂਟ ਕੈਸ਼ ਕਰਨੀ ਬਾਈ ਨੂੰ, ਬਾਕੀ ਕੋਈ ਟੈਨਸ਼ਨ ਨਹੀਂ ਕਿਸੇ ਸਮਾਨ ਲਿਆਉਣ ਦੀ ਜਾਂ ਛੱਡਣ ਦੀ। ਇਕੱਲਾ ਬਸ ਮੇਰੇ ਨਾਲ ਘਰ ਵਾਲੇ ਦੀ ਚਾਹ ਪਾਣੀ ਹੋਊਗਾ ਤੇ ਦੋ ਤਿੰਨ ਡੰਗ ਦਾ ਦਿੰਦੇ ਨਾ, ਬਾਕੀ ਏ ਟੂ ਜ਼ੈਡ ਸਾਰਾ ਸਮਾਨ ਜਾਣੀ ਆਪਦੇ ਕੋਲ ਲਾਉਂਦੇ ਬਾਈ ਜੀ।
ਹਾਂਜੀ ਹਾਂ,
ਬਸ ਤੁਸੀਂ ਬਾਅਦ ਦੇ ਵਿੱਚ ਐਂਡ 'ਤੇ ਜਦੋਂ ਕੋਠੀ ਆਪਣੀ ਜਾਂ ਹਵੇਲੀ ਤਿਆਰ ਹੋ ਗਈ, ਇਕੱਲੀਆਂ ਚਾਬੀਆਂ ਹੀ ਫੜਨੀਆਂ, ਚਾਬੀਆਂ ਫੜਨੀਆਂ ਅਤੇ ਬਾ
ਚਾਬੀਆਂ ਫੜਨਗੇ, ਚਾਬੀਆਂ ਫੜਨਗੇ ਬਸ। ਹਾਂ, ਇਹਦੇ ਵਿੱਚ ਬਸ ਲੱਕੜ ਦਾ ਕੰਮ ਕੋਈ ਅਸੀਂ ਬੈੱਡ ਨਹੀਂ ਬਣਵਾ ਕੇ ਦੇਣੇ, ਕੋਈ ਕਾਬੜ ਨਹੀਂ ਬਣਨੇ ਜੀ।
ਓਕੇ, ਠੀਕ ਹੈ ਜੀ,
ਬਸ ਜਿਹੜੇ ਜਿੱਥੇ ਜਿੱਥੇ ਡੋਰ ਹੋਣਗੇ, ਡੋਰਾਂ ਦੀ ਥਾਂ 'ਤੇ ਅਸੀਂ ਬਸ ਉੱਥੇ ਡੋਰ ਲਵਾ ਦੇਣੇ ਆ, ਪੀ ਓ ਪੀ ਕਰਵਾ ਦੇਣੀ ਹੈ ਜੀ।
ਠੀਕ ਹੈ, ਹਾਂਜੀ ਹਾਂਜੀ, ਹੂੰ,
ਜੇ ਕੋਈ ਡਾਊਨ ਸੀਲਿੰਗ ਕਰਾਉਣ ਦਾ ਚਾਹਵਾਨ ਆ ਤਾਂ ਬਸ ਉਹਦੇ ਵਿੱਚ ਅਸੀਂ ਕੀ ਕਰਦੇ ਹਾਂ, ਆਪਦੀ ਪੇਮੈਂਟ ਕਟਾ ਦਿੰਦੇ, ਜਿਹੜੀ ਐਕਸਟਰਾ ਪੇਮੈਂਟ ਉਹ ਵਿੱਚ ਐਡ ਕਰ ਦਿੰਦੇ ਆ ਘਰ ਵੱਲੋਂ, ਅਤੇ ਡਾਊਨ ਸੀਲਿੰਗ ਹੋ ਜਾਂਦੀ ਹੈ।
ਠੀਕ ਹੈ ਜੀ, ਹਾਂਜੀ ਜੀ,
ਇਹ ਪਹਿਲਾਂ ਬਣੀ ਵੀ ਸੀਗੀ, ਜਿਵੇਂ ਆਪਾਂ ਸੈਂਪਲ ਬਣਾ ਦਿੰਦੇ ਸੀ ਅੱਗੇ ਪੁਰਾਣੇ ਜ਼ਮਾਨੇ 'ਚ ਬਿਨਾਂ ਮੈਪ ਤੋਂ।
ਹਾਂਜੀ,
ਉਸ ਕੋਠੀ ਦੇ ਉੱਪਰ ਇਹਨਾਂ ਨੇ ਦੂਸਰੀ ਮੰਜ਼ਿਲ ਪਾਉਣ ਦੀ ਵਿਚਾਰ ਕਰੀ ਸੀ।
ਅੱਛਾ ਜੀ,
ਦੂਸਰੀ ਮੰਜ਼ਿਲ ਪਾਉਣ ਦੇ ਨਾਲ ਜਦੋਂ ਮੈਪ ਬਣਵਾਇਆ ਅਤੇ ਉਹਦੇ ਵਿੱਚ ਇਹ ਹਵੇਲੀ ਵੱਲੋਂ ਲੁੱਕ ਦੇਤੀ ਇਹਨੂੰ, ਜਿਵੇਂ ਕਲਾਸੀਕਲ ਕੋਠੀਆਂ ਅੱਜ ਕੱਲ੍ਹ ਬਣਦੀਆਂ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਉਹ ਬਣਨ ਦੇ ਨਾਲ ਫਿਰ ਅਸੀਂ ਬਣਾਉਂਦੇ ਹਾਂ ਵੈਦ ਮਟੀਰੀਅਲ ਕੰਮ।
ਠੀਕ ਹੈ ਜੀ,
ਵੈਦ ਮਟੀਰੀਅਲ ਦੇ ਵਿੱਚ ਥੱਲੋਂ ਜਿਵੇਂ ਆਹ ਥੋੜ੍ਹੀ ਥੋੜ੍ਹੀ ਰੈਨੋਵੇਸ਼ਨ ਕਰਤੀ ਆ ਜੰਗਲਿਆਂ ਦੀ, ਜਿਵੇਂ ਇੱਧਰੋਂ ਇੱਧਰੋਂ ਕਰਤਾ ਹੈ ਨਾ ਜੀ, ਫਿਰ ਇਹ ਹੋ ਗਿਆ।
ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂਜੀ, ਹਾਂਜੀ,
ਅਤੇ ਉੱਪਰਲਾ ਅਸੀਂ ਸਾਰਾ ਕੰਪਲੀਟ ਹੀ ਕਰਕੇ ਦੇਣਾ ਇਹਨਾਂ ਨੂੰ, ਜਿਵੇਂ ਰੰਗ ਹੋ ਗਿਆ, ਜੋੜੀਆਂ ਹੋ ਗਈਆਂ, ਸ਼ੀਸ਼ਾ ਹੋ ਗਿਆ, ਜਿੱਥੇ ਲੱਗਣਾ, ਜਿੱਥੇ ਜਾਲੀ ਲੱਗਣੀ ਜਾਲੀ ਲਾਉਣੀ ਆ, ਹੈ ਨਾ ਜੀ, ਜਿੱਥੇ ਵੀ ਜਿਵੇਂ ਹੋਇਆ ਸਾਰਾ ਕੰਮ ਕੰਪਲੀਟ ਕਰਕੇ ਦੇਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਟਾਇਲ ਅਸੀਂ ਲਾਉਂਦੇ ਹੁੰਦੇ ਜੀ ਤੀਹ ਤੋਂ ਲੈ ਕੇ ਪੰਜਾਹ ਕੁ ਰੁਪਈਏ ਫੁੱਟ ਦੇ ਵਿੱਚ ਵਿੱਚ। ਜੇ ਅਗਲੇ ਨੇ ਕੋਈ ਬ੍ਰੈਂਡਡ ਲਵਾਉਣੀ ਹੈ, ਇੱਦੋਂ ਵੀ ਵਧੀਆ ਕਜਾਰੀਆ 'ਚ ਜਾਣਾ, ਤਾਂ ਉਹ ਫਿਰ ਇਉਂ ਕਰਦੇ ਆ ਜੀ, ਜਿਵੇਂ ਅਗਲਾ ਨਾਲ ਉਨਾ ਕੁ ਸਹਿਯੋਗ ਦੇ ਦਿੰਦਾ, ਜਿੰਨੇ ਕੁ ਪੇਮੈਂਟ ਐਕਸਟਰਾ ਬਣਦੀ ਉਨੇ ਕੁ ਲੈ ਲਈਦੀ।
ਠੀਕ ਹੈ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ,
ਅਤੇ ਇਹਦੇ ਵਿੱਚ ਜਿਵੇਂ ਵੀ ਕਰਵਾ ਕੇ ਦਿੱਤੀ ਹੈ ਜੀ, ਅੰਦਰ ਡਾਊਨ ਸੀਲਿੰਗ ਸੀਗੀ, ਲੋਬੀ ਲੋਬੀ ਇਕੱਲੀ, ਉਹਦੇ 'ਚ ਮਾਲਕ ਨੇ ਐਕਸਟਰਾ ਪੈਸੇ ਦੇ ਤੇ ਇਕੱਲੇ, ਜਿਵੇਂ ਸੈਂਪਲ ਤਾਂ ਅਸੀਂ ਕਰਨੇ ਹੀ ਕਰਨੇ ਸੀਗੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਹਾਂਜੀ ਹਾਂਜੀ,
ਅਤੇ ਉਹਦੇ ਵਿੱਚ ਸਾਰਾ ਹੋ ਗਿਆ ਚੁਗਾਠ। ਜਿਵੇਂ ਟਾਟਾ ਦੀ ਸ਼ੀਟ ਹੈ ਜੀ, ਤਿੰਨ ਸੌ ਚਾਰ ਨੰਬਰ ਪੈਪ ਪਈ ਵੀ ਆਪਣੀ ਇਹਨਾਂ ਦੇ ਵਿੱਚ।
ਹਾਂਜੀ, ਠੀਕ ਹੈ ਜੀ,
ਅਤੇ ਜਿੱਥੇ ਵੀ ਟਾਇਲ ਹੋਊਗੀ ਫਰੰਟ ਦੇ ਉੱਤੇ, ਫਰੰਟ 'ਤੇ ਟਾਇਲ ਲੱਗੂਗੀ ਸਾਰੀ। ਅਤੇ ਆਪ ਦੇਖ ਲਓ ਜੀ, ਹੈ ਨਾ, ਸਾਰੀ ਐਨ ਬੋਲਡਿੰਗ ਸਾਨੂੰ ਇੱਕ ਸਾਰ ਮਿਲੂਗੀ।
ਠੀਕ ਹੈ ਜੀ,
ਕੋਈ ਡਿਜ਼ਾਇਨ ਜਿਹੜਾ ਮੈਪ 'ਤੇ ਮਿਲਿਆ ਉਦੋਂ ਵੀ ਅਸੀਂ ਆਪਦੇ ਕੋਲੋਂ ਐਡ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਠੀਕ ਹੈ ਜੀ,
ਹਾਂ, ਬਾਕੀ ਆਪਣਾ ਕੰਮ ਹੈ ਉਹ ਜੀ, ਪਲਾਸਟਰ ਦੇ ਵਿੱਚ ਕੋਈ ਜੋੜ ਨਹੀਂ, ਹਾਲਾਂਕਿ ਰੰਗ ਵੀ ਹੋ ਜਾਣਾ ਤੇ ਤੁਹਾਨੂੰ ਐ ਇੱਕਦਮ ਨਵਾਂ ਲੱਗੂ, ਵਧੀਆ ਸਾਰਾ ਕੰਪਲੀਟ ਹੋਇਆ ਵਾ।
ਹਾਂਜੀ ਹਾਂਜੀ। ਯਾਨੀ ਸ਼ੁਰੂ ਤੋਂ ਉੱਪਰੋਂ ਸ਼ੁਰੂ ਹੋ ਜਾਈਏ ਵੀ ਥੱਲੇ ਤੱਕ ਆਪਾਂ ਨੂੰ ਪਲਾਸਟਰ ਦੇ ਵਿੱਚ ਜੋੜ ਨਹੀਂ ਜਮਾਂ ਨਹੀਂ ਮਿਲਦਾ।
ਹਾਂਜੀ ਹਾਂ, ਹਾਂਜੀ ਹਾਂ, ਜੋੜ ਨਹੀਂ ਮਿਲਦਾ ਇੱਕ ਤਾਂ ਜੀ, ਬਾਕੀ ਕੁਆਲਿਟੀ ਆ ਵੀ ਤੁਸੀਂ ਆਪ ਚੈੱਕ ਕਰ ਸਕਦੇ ਆ, ਜਿਵੇਂ ਲੱਕੜ ਦਾ ਕੰਮ ਹੋਇਆ ਹੁੰਦਾ ਜੀ, ਇਸ ਤਰ੍ਹਾਂ ਮਿਲੂਗਾ ਤੁਹਾਨੂੰ।
ਹਾਂਜੀ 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 ਹਾਂਜੀ, ਬਹੁਤ ਸੋਹਣਾ ਕੰਮ ਹੋਇਆ।
ਹਾਂਜੀ ਹਾਂ, ਤੇ ਬਸ ਉਸ ਜਿਵੇਂ ਪੌੜੀ ਥੱਲੜੀ ਹੁੰਦੀ ਹੈ ਜੀ, ਥੱਲੜੀ ਪੌੜੀ 'ਤੇ ਗ੍ਰੇਨਾਈਟ ਲਾ ਕੇ ਦੇਈਦਾ ਜੀ।
ਹਾਂਜੀ, ਠੀਕ ਹੈ ਜੀ।
ਉੱਪਰਲੀ ਪੌੜੀ ਸਿੰਪਲ ਚੜ੍ਹਾਈ ਦੀ ਹੈ, ਪਰ ਇਹ ਮਿਹਨਤੀ ਦੇ ਵਿੱਚ ਆਉਂਦੀਆਂ ਜੀ ਪੌੜੀਆਂ ਉਵੇਂ ਹੀ।
ਠੀਕ ਹੈ ਜੀ।
ਰੇਲਿੰਗ ਸਾਡੇ ਤੋਂ ਬਾਹਰ ਹੁੰਦੀ ਹੈ, ਰੇਲਿੰਗ ਘਰ ਵਾਲੇ ਦੀ ਮਰਜ਼ੀ ਹੈ, ਜਿੰਨੇ ਪੈਸੇ ਮਰਜ਼ੀ ਲਾ ਸਕਦੇ ਹਾਂ ਆਪਾਂ ਰੇਲਿੰਗ 'ਤੇ।
ਓਕੇ।
ਹਾਂਜੀ, ਅਤੇ ਪੇਂਟ ਵਧੀਆ ਹੋਊਗਾ ਸਾਰਾ, ਲਾਈਟ ਟੋਟਲ ਲੱਗੂਗੀ ਜਿੱਥੇ ਜਿੱਥੇ ਲਾਈਟ ਮੈਪ ਦੇ ਵਿੱਚ ਲੱਗੀ ਵੀ ਹੈ ਜੀ।
ਹਾਂਜੀ,
ਤਾਰ ਅਸੀਂ ਹੈਵਲ ਦੀ ਵਰਤਦੇ ਹਾਂ।
ਠੀਕ ਹੈ ਜੀ।
ਅਤੇ ਜਿਵੇਂ ਆਪਣਾ ਹੋਰ ਪੈਪ ਪੂਰੀ ਹਾਈ ਕਲਾਸ ਜਾਂ ਸੁਪਰੀਮ, ਇਹਨਾਂ ਦੋਵਾਂ ਦੇ ਵਿੱਚੋਂ ਕਿਹੜੀ ਮਰਜ਼ੀ ਅਗਲਾ ਡਿਸਾਈਡ।
ਹਾਂਜੀ ਹਾਂਜੀ, ਠੀਕ ਹੈ।
ਤਾਰ ਅਸੀਂ ਹੈਵਲ।
ਹੈਵਲ ਦੀ ਤਾਰ ਵਰਤਦੇ ਜਾਣੀ ਹੈ।
ਹਾਂਜੀ ਹਾਂ, ਜਿਹੜੇ ਹੋਰ ਆਮ ਦੂਜੇ ਕੰਮ ਸਾਡੇ ਹੋਏ ਆ ਇਹ ਤੋਂ ਪਹਿਲਾਂ, ਉਹ ਕੰਮ ਨੀਆਂ ਤੋਂ ਲੈ ਕੇ ਸੀਗੇ ਕੰਪਲੀਟ ਕਰਿਆ ਟੋਟਲ।
ਹਾਂਜੀ, ਅੱਛਾ ਜੀ,
ਉਸ ਕੰਮ ਸਾਡੇ ਉਹ ਤਿਆਰ ਵੀ ਹੋ ਗਏ, ਤੁਹਾਨੂੰ ਉਹਨਾਂ ਦੀ ਫੋਟੋ ਵੀ ਦਿਖਾਵਾਂਗੇ ਵੀ ਤਿਆਰ ਹੋਏ ਵੇ ਕੰਮ ਹੈ।
ਠੀਕ ਹੈ ਜੀ।
ਅਤੇ ਉਹਦੇ ਵਿੱਚ ਅਸੀਂ ਟੋਟਲ ਨੀਆਂ।
ਹੁਣ ਆਪਾਂ ਜਾ ਰਹੇ ਹਾਂ ਮਗਰਲੀ ਬੈਕ ਸਾਈਡ। ਮਗਰਲੀ ਬੈਕ ਸਾਈਡ ਇਹਨਾਂ ਦੇ ਮਗਰਲੇ ਪਾਸੇ ਜਾਣੀ ਪੌੜੀ ਚੜ੍ਹਦੀ ਕੀਤੀ ਹੈ। ਉੱਪਰੋਂ ਜਾਣੀ ਇਸ ਤਰ੍ਹਾਂ ਬਣ ਗਿਆ ਹਨਾ।
ਹਾਂ, ਉੱਪਰੋਂ ਇਸ ਤਰ੍ਹਾਂ ਹੀ ਆ, ਉੱਪਰ ਜਿਵੇਂ ਆਪਾਂ ਭੱਠੇ ਵਾਲੀ ਟਾਇਲ ਲਾਉਣੀ ਆ, ਟੁੱਟੀ ਪਾ ਕੇ ਲਾ ਕੇ ਦੇਣੀ ਆ ਅਸੀਂ।
ਹਾਂਜੀ,
ਜਿੱਥੇ ਜਿੱਥੇ ਐਲੀਵੇਸ਼ਨ ਦੇ ਵਿੱਚ ਬੋਲਡਿੰਗਾਂ ਆਉਣਗੀਆਂ ਉਹ ਬਣਾਉਣੀਆਂ, ਟੈਂਕੀ ਸਾਰੀ ਬਣਾ ਕੇ ਦੇਣੀ ਆ ਜੀ।
ਠੀਕ ਹੈ ਜੀ।
ਇਹਦੀ ਡਬਲ ਸਲੈਬ ਆ ਜੀ ਟੈਂਕੀ ਦੀ ਵੀ, ਥੱਲਿਓਂ ਉੱਪਰ ਚੱਕ ਕੇ ਰੱਖੀ ਆ, ਅਤੇ ਉਸ ਹਿਸਾਬ ਨਾਲ ਸਾਰਾ ਉਹ ਕਰਿਆ ਹੈ ਨਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਇੱਕ ਬਈ ਜਾਣਕਾਰੀ ਤੁਹਾਨੂੰ ਹੋਰ ਦਿਓ ਵੀ ਜੋ ਆਪਣਾ ਇਹ ਕੰਮ ਤਿਆਰ ਕੀਤਾ ਵਾ, ਆਪਣੀ ਕੋਠੀ ਤਿਆਰ ਹੋਈ ਹੈ, ਇਹ ਤੁਸੀਂ ਆਪ ਕਰਦੇ ਤਿਆਰ ਨਾਲ ਲਾ ਕੇ ਨਾਲ ਲਾ ਕੇ ਜੀ?
ਹਾਂਜੀ, ਨਾਲ ਲੱਗ ਕੇ ਵੀ ਕੰਮ ਕਰੀਦਾ ਜੀ, ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਸਮਾਨ ਲੈਣ, ਮਟੀਰੀਅਲ ਲੈਣ ਜਾਣਾ, ਜਿਵੇਂ ਅੱਜ ਅਸੀਂ ਟਾਇਲ ਲੈਣ ਜਾਣਾ ਸੀਗਾ, ਉਹ ਘਰੋਂ ਬਸ ਥੋੜ੍ਹਾ ਜਿਹਾ ਉਵੇਂ ਤਿਆਰ ਹੋ ਕੇ ਆਏ ਸੀ ਵੀ ਵੇਖਣ ਵਾਲਿਆਂ ਨੂੰ ਐਂ ਲੱਗਦਾ ਵੀ ਠੇਕੇਦਾਰ ਤਾਂ ਆਪ ਕੰਮ ਤੇ ਨਹੀਂ ਹੋਣਾ ਕਰਦੇ ਨਾ ਵੀ।
ਅੱਛਾ ਜੀ, ਠੀਕ ਹੈ ਜੀ। ਜੀ ਵਿਹਲਾ ਹੀ ਹੁੰਦਾ।
ਹਾਂ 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 ਹਾਂ।
ਠੀਕ ਹੈ ਜੀ।
ਤੇ ਤਰ੍ਹਾਂ ਤੇ ਕੁਛ ਬਾਕੀ ਜਿੱਥੇ ਜਿੱਥੇ ਕੋਈ ਜ਼ਰੂਰੀ ਕੰਮ ਆ, ਉਹ ਤਾਂ ਸਾਨੂੰ ਖੁਦ ਆਪ ਵੀ ਨਾਲ ਲੱਗ ਕੇ ਕਰਨੇ ਪੈਂਦੇ ਆ ਨਾ ਜੀ।
ਹਾਂਜੀ ਹਾਂਜੀ ਹਾਂਜੀ, ਇਸ ਜਗ੍ਹਾ ਟਾਇਲ ਲੱਗੂ ਸਾਹਮਣੇ ਹੈ ਨਾ ਜੀ?
ਹਾਂ, ਇੱਥੇ ਫਰੰਟ ਤੇ ਐਲੀਵੇਸ਼ਨ ਤੇ ਟਾਇਲ ਲੱਗੂਗੀ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਸਾਰਾ ਟੋਟਲ ਜਿਵੇਂ ਮੈਪ ਹੋਊਗਾ, ਮੈਪ ਦੇ ਅਕੋਰਡਿੰਗ ਹੀ ਕੰਮ ਆ ਸਾਰਾ ਟੋਟਲ ਜੀ।
ਠੀਕ ਠੀਕ ਹੈ ਜੀ।
ਹਾਂਜੀ ਹਾਂ, ਤੇ ਕੰਮ ਦੇ ਵਿੱਚ ਕੁਆਲਿਟੀ ਵੀ ਮਿਲੂਗੀ, ਮਟੀਰੀਅਲ ਦੇ ਵਿੱਚ ਵੀ ਕੁਆਲਿਟੀ ਮਿਲੂਗੀ ਟੋਟਲ।
ਠੀਕ। ਬਾਈ ਸੀਮੈਂਟ ਤੁਸੀਂ ਕਿਹੜਾ ਵਰਤਦੇ ਵੀਰੇ?
ਸੀਮੈਂਟ ਅਸੀਂ ਜਿਵੇਂ ਲਗਭਗ ਅਲਟਰਾਟੈਕ ਵਰਤੀ ਜਾਂਦੇ ਹਾਂ ਜੀ, ਇੱਥੇ ਅਲਟਰਾਟੈਕ ਹੀ ਵਰਤਦੇ ਹਾਂ।
ਅੱਛਾ ਜੀ।
ਜੇ ਕਿਤੇ ਆਪਦੀ ਅਗਲੇ ਦੀ ਮਰਜ਼ੀ ਹੁੰਦੀ ਹੈ, ਬਾਕੀ ਜਿਹੜਾ ਉਹ ਕਹਿਣਗੇ ਉਹ ਵਰਤੀਦਾ ਜੀ।
ਵੈਸੇ ਅਲਟਰਾਟੈਕ ਹੀ ਜ਼ਿਆਦਾ ਚੱਲਦਾ ਨਾ ਅੱਜ ਕੱਲ੍ਹ।
ਹਾਂਜੀ ਹਾਂ, ਅਲਟਰਾਟੈਕ ਸੀਮੈਂਟ ਦਾ ਥੋੜ੍ਹਾ ਜਿਹਾ ਬ੍ਰੈਂਡ ਦਾ ਨਾਂ ਵਧੀਆ ਚੱਲਿਆ ਵਾ ਅਤੇ ਸੀਮੈਂਟ ਵੀ ਠੀਕ ਹੈ ਜੀ ਇਹ।
ਠੀਕ। ਤੇ ਸਰੀਆ ਬਾਈ ਜੀ ਵਿੱਚ?
ਹਾਂਜੀ, ਸਰੀਆ ਆਪਾਂ ਇਹਨਾਂ ਨਾਲ ਟਾਟਾ ਦੀ ਗੱਲ ਕਰੀ ਸੀਗੀ।
ਅੱਛਾ ਜੀ।
ਟਾਟਾ ਦਾ ਸਰੀਆ ਪਾਉਣਾ ਜਿੱਥੇ ਵੀ ਕਿਤੇ ਪਾਉਣਾ ਜੀ।
ਠੀਕ ਹੈ ਜੀ।
ਟੋਟਲੀ।
ਠੀਕ ਹੈ ਜੀ।
ਤੇ ਸਾਰਾ ਟਾਟਾ ਦਾ ਹੀ ਸਰੀਆ ਵਰਤਿਆ ਜੀ ਇਹ ਤੋਂ ਪਹਿਲਾਂ।
ਹੂੰ।
ਤੇ ਲੈਂਟਰ ਅਸੀਂ ਇਹ ਕਹਿੰਦੇ ਸੀਗੇ ਵੀ ਇੱਕ ਆਪਸ਼ਨ ਇਹਨਾਂ ਨੇ ਦਿੱਤੀ ਸੀ ਵੀ ਆਪਾਂ ਕੰਕਰੀਟ ਨਹੀਂ, ਉਹ ਜਿਹੜਾ ਮੈਕਸ ਆਉਂਦਾ ਜੀ, ਉਹ ਲੈਂਟਰ ਪਾਇਆ ਸੀਗਾ ਜੀ, ਬਣਿਆ ਬਣਾਇਆ ਮਾਲ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ ਹਾਂ, ਉਹ ਸਾਡੇ ਨੇੜੇ ਇੱਥੇ ਬਾਘਾ ਪੁਰਾਣਾ।
ਹਾਂਜੀ ਹਾਂਜੀ।
ਤੇ ਉੱਥੋਂ ਗੱਡੀਆਂ ਆ ਕੇ ਤੇ ਗੱਡੀਆਂ ਨਾਲ ਲੈਂਟਰ ਪੈ ਗਿਆ ਸੀਗਾ।
ਉਹ ਜਿਹੜਾ ਯਾਨੀ ਮਿਕਸ ਜਿਹਾ ਹੋ ਕੇ ਆਉਂਦਾ ਮਗਰੋਂ।
ਹਾਂਜੀ ਹਾਂ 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 ਮੈਕਸ ਵਾਲਾ ਲੈਂਟਰ ਪਾਇਆ ਸੀਗਾ ਜੀ, ਉਹ ਆਰ ਆਰ ਐਮ ਸੀ ਲੈਂਟਰ ਵੱਜਦਾ ਜੀ ਉਹ।
ਠੀਕ ਹੈ। ਅੱਛਾ ਜੀ।
ਹਾਂਜੀ।
ਯਾਨੀ ਉਹਦੇ ਵਿੱਚ ਸਾਰਾ ਕੁਛ ਇਕੱਠਾ ਹੀ ਹੋ ਜਾਂਦਾ ਵੀ ਕੋਈ ਲਿਓ- ਅ, ਲੋੜ ਨਹੀਂ ਪੈਂਦੀ ਮਤਲਬ।
ਹਾਂਜੀ ਹਾਂ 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 ਹਾਂ। ਨਹੀਂ, ਉਹ ਇੱਕ ਤਾਂ ਘਰੇ ਖਲਾਰਾ ਨਹੀਂ ਪੈਂਦਾ ਜੀ ਉਹਦੇ ਨਾਲ, ਇੱਕ ਉਹਨਾਂ ਦੀ ਰੇਸ਼ੋ ਆਪਸ ਵਿੱਚ ਸਹੀ ਬਣਾਈ ਹੁੰਦੀ ਹੈ ਜੀ।
ਠੀਕ ਹੈ ਜੀ।
ਉਹ ਰੇਤਾ ਆਪਣਾ ਵਰਤਦੇ ਹੀ ਨਹੀਂ, ਉਹਨਾਂ ਨੇ ਘੱਗਰ ਵਰਤਣਾ ਵਿੱਚ, ਬਜਰੀ ਦੋ ਤਰ੍ਹਾਂ ਦੀ ਵਰਤਣੀ ਆ, ਦੋ ਤਰ੍ਹਾਂ ਦਾ ਹੀ ਘੱਗਰ ਵਰਤਣਾ, ਕੈਮੀਕਲ ਪਾਉਣਾ, ਸੀਮੈਂਟ ਓ ਪੀ ਸੀ ਵਰਤਦੇ ਜੀ ਉਹ।
ਠੀਕ ਹੈ। ਠੀਕ ਹੈ ਜੀ।
ਅਲਟਰਾਟੈਕ ਵਾਲਿਆਂ ਦੇ ਪਲਾਂਟ ਸੀਗਾ ਜੀ।
ਠੀਕ ਹੈ।
ਤੇ ਉਹ ਸੇਮ ਹੀ ਜਿਵੇਂ ਆਪਾਂ ਸੀਮੈਂਟ ਇਹ ਲਾ ਰਹੇ, ਸਾਨੂੰ ਸੀਮੈਂਟ ਵੀ ਉਹੀ ਮਿਲ ਗਿਆ, ਤਾਂ ਫਿਰ ਅਸੀਂ ਪਹਿਲ ਦਿੱਤੀ ਉਸ ਕੰਮ ਨੂੰ।
ਹੂੰ। ਠੀਕ ਹੈ। ਯਾਨੀ ਮਟੀਰੀਅਲ ਜਿੰਨਾ ਜਿੰਨਾ ਪੈਣਾ ਉਹ ਪੂਰਾ ਪਾਉਂਦੇ ਮਿਣ ਕੇ ਹੈਂ।
ਹਾਂਜੀ ਹਾਂ।
ਕਰੋ ਹਵੇਲੀ ਚੈੱਕ, ਬਾਅਦ ਦੇ ਵਿੱਚ ਆਪਾਂ ਕਰਦੇ ਹਾਂ ਠੇਕੇਦਾਰ ਸਾਹਿਬ ਨਾਲ ਗੱਲਬਾਤ। ਪਹਿਲਾਂ ਉੱਪਰ ਲੱਗੀ ਆ ਜਾਲੀ ਜੋਲ ਪਾਵੇ, ਜਾਣੀ ਇਹ ਸਪੈਸ਼ਲ ਤਿਆਰ ਕਰਵਾਉਂਦੇ ਆ ਆਪਣੇ ਨਿਰੇ ਸੀਮੈਂਟ ਦੇ ਵਿੱਚ, ਕ੍ਰੈਸ਼ਰ ਦੇ ਵਿੱਚ। ਪਾਵੇ ਦੀ ਜਾਣੀ ਦਸ ਸਾਲ ਦੀ ਬੁਨਿਆਦ ਹੁੰਦੀ ਹੈ, ਹਰਦਾ ਨਹੀਂ, ਖੁਰਦਾ ਨਹੀਂ, ਗਲਦਾ ਨਹੀਂ। ਜਾਲੀਆਂ ਵੀ ਸਪੈਸ਼ਲ ਕਢਵਾਉਂਦੇ ਜਾਣੀ। ਆ ਥੱਲਿਓਂ ਸੀਗੀ ਇਹ ਪੁਰਾਣੀ ਕੋਠੀ, ਉੱਥੋਂ ਤਾਈਂ ਉਹ ਜਿਸ ਤਰ੍ਹਾਂ ਦਿਖਦੀ ਆਪਾਂ ਨੂੰ ਬਨੇਰਾ ਦੁਬਾਰਾ ਨਵਾਂ ਬੱਧਾ, ਬਾਅਦ ਦੇ ਵਿੱਚ ਜਾਣੀ ਇਹ ਮੋਡੀਫਾਈ ਕੀਤੀ ਹੈ। ਜਿਹੜੀ ਹੇਠਲੀ ਕੋਠੀ ਹੈ ਘੱਟ ਤੋਂ ਘੱਟ ਵੀ ਇਹ ਬਾਰਾਂ ਤੇਰਾਂ ਸਾਲ ਪਹਿਲਾਂ ਦੀ ਤਿਆਰ ਹੋਈ ਸੀਗੀ। ਨਵੀਂ ਲੁੱਕ, ਨਵਾਂ ਡਿਜ਼ਾਈਨ, ਨਵੀਂ ਹਵੇਲੀ ਉਹਦੇ ਹਿਸਾਬ ਨਾਲ ਤਿਆਰ ਹੋ ਜਾਂਦੀ ਹੈ। ਆਜੋ ਮਿਲਦੇ ਹਾਂ ਆਪਾਂ ਅੱਗੇ ਵੀਡੀਓ ਦੇ ਵਿੱਚ, ਕਰਦੇ ਹਾਂ ਗੱਲਬਾਤ। ਕਰੋ ਹਵੇਲੀ ਚੈੱਕ, ਬਾਅਦ ਦੇ ਵਿੱਚ ਆਪਾਂ ਕਰਦੇ ਹਾਂ ਠੇਕੇਦਾਰ ਸਾਹਿਬ ਨਾਲ ਗੱਲਬਾਤ। ਪਹਿਲਾਂ ਉੱਪਰ ਲੱਗੀ ਆ ਜਾਲੀ, ਜੋਲ ਪਾਵੇ ਜਾਣੀ ਇਹ ਸਪੈਸ਼ਲ ਤਿਆਰ ਕਰਵਾਉਂਦੇ ਆਪਣੇ ਨਿਰੇ ਸੀਮੈਂਟ ਦੇ ਵਿੱਚ, ਕ੍ਰੈਸ਼ਰ ਦੇ ਵਿੱਚ। ਪਾਵੇ ਦੀ ਜਾਣੀ ਦਸ ਸਾਲ ਦੀ ਬੁਨਿਆਦ ਹੁੰਦੀ ਹੈ, ਹਰਦਾ ਨਹੀਂ, ਖੁਰਦਾ ਨਹੀਂ, ਗਲਦਾ ਨਹੀਂ। ਜਾਲੀਆਂ ਵੀ ਸਪੈਸ਼ਲ ਕਢਵਾਉਂਦੇ ਜਾਣੀ। ਆ ਥੱਲਿਓਂ ਸੀਗੀ ਇਹ ਪੁਰਾਣੀ ਕੋਠੀ, ਉੱਥੋਂ ਤਾਈਂ ਉਹ ਜਿਸ ਤਰ੍ਹਾਂ ਦਿਖਦੀ ਆਪਾਂ ਨੂੰ ਬਨੇਰਾ ਦੁਬਾਰਾ ਨਵਾਂ ਬੱਧਾ, ਬਾਅਦ ਦੇ ਵਿੱਚ ਜਾਣੀ ਇਹ ਮੋਡੀਫਾਈ ਕੀਤੀ ਹੈ। ਜਿਹੜੀ ਹੇਠਲੀ ਕੋਠੀ ਹੈ ਘੱਟ ਤੋਂ ਘੱਟ ਵੀ ਇਹ ਬਾਰਾਂ ਤੇਰਾਂ ਸਾਲ ਪਹਿਲਾਂ ਦੀ ਤਿਆਰ ਹੋਈ ਸੀਗੀ। ਨਵੀਂ ਲੁੱਕ, ਨਵਾਂ ਡਿਜ਼ਾਈਨ, ਨਵੀਂ ਹਵੇਲੀ ਉਹਦੇ ਹਿਸਾਬ ਨਾਲ ਤਿਆਰ ਹੋ ਜਾਂਦੀ ਹੈ। ਆਜੋ ਮਿਲਦੇ ਹਾਂ ਆਪਾਂ ਅੱਗੇ ਵੀਡੀਓ ਦੇ ਵਿੱਚ, ਕਰਦੇ ਹਾਂ ਗੱਲਬਾਤ। ਸੋ ਤੁਸੀਂ ਵੇਖ ਹੀ ਲਿਆ ਸਾਰੀ ਆਪਾਂ ਜੋ ਕੋਠੀ ਮੋਡੀਫਾਈ ਕੀਤੀ ਆ, ਪੁਰਾਣੀ ਕੋਠੀ ਨੂੰ ਜਾਣੀ ਨਵੀਂ ਇਹਨਾਂ ਨੇ ਦਿੱਖ ਦਿੱਤੀ ਆ, ਨਵੀਂ ਕੋਠੀ ਤਿਆਰ ਕੀਤੀ ਆ, ਮੋਡੀਫਾਈ ਕੀਤੀ ਆ, ਹਵੇਲੀ ਟਾਈਪ ਜਾਣੀ ਬਣਾਈ ਆ ਇਹ। ਜੇ ਤਾਂ ਤੁਸੀਂ ਕੋਈ ਇਸ ਤਰ੍ਹਾਂ ਦੀ ਕੋਠੀ ਤਿਆਰ ਕਰਵਾਉਣੀ ਆ, ਹਵੇਲੀ ਤਿਆਰ ਕਰਵਾਉਣੀ ਆ, ਇਹਨਾਂ ਨਾਲ ਕਰੋ ਸੰਪਰਕ। ਇਹ ਤੁਹਾਨੂੰ ਕੋਠੀ ਲੇਬਰ ਰੇਟ 'ਤੇ ਵੀ ਤਿਆਰ ਕਰ ਦੇਣਗੇ ਅਤੇ ਵਿਦ ਮਟੀਰੀਅਲ ਵੀ ਤਿਆਰ ਕਰ ਦੇਣਗੇ। ਬਾਕੀ ਤੁਸੀਂ ਆਪਣੇ ਸੁਝਾਅ, ਮੈਸੇਜ ਜ਼ਰੂਰ ਦਿਆ ਕਰੋ ਵੀ ਤੁਹਾਨੂੰ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਆ ਕਰੋ, ਵੀਡੀਓ ਚੰਗੀ ਲੱਗੀ ਲਾਈਕ ਕਰਿਆ ਕਰੋ, ਕਮੈਂਟਾਂ 'ਚ ਆਪਣੇ ਵਿਚਾਰ ਦਿਆ ਕਰੋ, ਠੇਕੇਦਾਰ ਵੀਰਾਂ ਨਾਲ ਕਰੋ ਗੱਲਬਾਤ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਡੀ ਸਾਰਿਆਂ ਦੀ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖ- ਰੱਖੇ, ਜਿਉਂਦੇ ਵਸਦੇ ਰਹੋ। ਅਤੇ ਧੰਨਵਾਦ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।